ਨਗਰ ਨਿਗਮ ਪਟਿਆਲਾ ਦੇ ਵਿੱਚ ਅੱਜ ਜਨਰਲ ਹਾਊਸ ਦੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਮੇਅਰ ਕੁੰਦਨ ਗੋਗੀਆ, ਕਮਿਸ਼ਨ ਨਗਰ ਨਿਗਮ ਤੋਂ ਇਲਾਵਾ ਪਟਿਆਲਾ ਸ਼ਹਿਰ ਦੇ ਕੌਂਸਲਰਾਂ ਵੱਲੋਂ ਕੁਝ ਮਤੇ ਪਾਏ ਗਏ ਸੀ, ਜਿਸ ਵਿੱਚ ਅੱਜ ਇੱਕ ਮਤਾ ਪਾਸ ਕੀਤਾ ਗਿਆ। ਨਗਰ ਨਿਗਮ ਦੇ ਵਿੱਚ 60 ਵਾਰਡਾਂ ਦੇ ਅਧੀਨ ਆਉਂਦੇ ਕਿੰਨਰ ਸਮਾਜ ਦੇ ਡੇਰਿਆਂ ਨੂੰ ਨਗਰ ਨਿਗਮ ਵੱਲੋਂ ਮਤਾ ਪਾਇਆ ਗਿਆ ਕਿ ਉਹਨਾਂ ਦੀ ਵਧਾਈ 2100 ਰੁਪਏ ਅਤੇ 3100 ਜਿਹੜੇ ਕਿ ਲੈ ਸਕਦੇ ਨੇ। ਜੇਕਰ ਕੋਈ ਆਪਣੀ ਖੁਸ਼ੀ ਦੇ ਨਾਲ ਇਹਨਾਂ ਨੂੰ ਕੋਈ ਵੱਧ ਪੈਸੇ ਦੇਣਾ ਚਾਹਵੇ ਤਾਂ ਉਹ ਉਹਨਾਂ ਦੀ ਆਪਣੀ ਨਿੱਜੀ ਖੁਸ਼ੀ ਹੋਵੇਗੀ, ਪਰ ਨਗਰ ਨਿਗਮ ਦੇ ਅਧੀਨ 60 ਵਾਰਡਾਂ ਦੇ ਵਿੱਚ ਕਿੰਨਰ ਸਮਾਜ ਨੂੰ 2100 ਤੇ 3100 ਵਧਾਈ ਮਿਲੇਗੀ। ਇਸ ਤੋਂ ਇਲਾਵਾ ਸ਼ਹਿਰ ਦੀਆਂ ਸੜਕਾਂ ਤੇ ਕਮਰਸ਼ੀਅਲ ਕੀਤੀਆਂ ਗਈਆਂ ਨਜਾਇਜ਼ ਬਿਲਡਿੰਗਾਂ ਤੇ ਬਣਾਉਣ ਵਾਲਿਆਂ ਨੂੰ ਵੀ ਚੇਤਾਵਨੀ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਜਲਦ ਇਸ ਦੇ ਉੱਤੇ ਕਾਰਵਾਈ ਹੋਏਗੀ। ਮੇਅਰ ਕੁੰਦਨ ਗੋਗੀਆ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜਲਦ ਹੀ ਉਹ ਵਿਜੀਲੈਂਸ ਤੇ ਆਈਜੀ ਨੂੰ ਮਿਲਣਗੇ। ਨਜਾਇਜ਼ ਕੰਮ ਕਰਨ ਵਾਲੇ ਅਧਿਕਾਰੀਆਂ ਅਤੇ ਜੋ ਕਿ ਉਹਨਾਂ ਦੇ ਖਿਲਾਫ ਕਾਰਵਾਈ ਜਿਹੜੀ ਕੀਤੀ ਜਾਏਗੀ ਤੇ ਜਿਹੜੇ ਲੋਕ ਨਗਰ ਨਿਗਮ ਦੇ ਨਾਂ ਤੇ ਸ਼ਹਿਰ ਦੇ ਲੋਕਾਂ ਨੂੰ ਬਲੈਕਮੇਲ ਕਰਦੇ ਨੇ, ਉਹਨਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਏਗੀ।
ਇਹ ਨਾ ਮਤਲਬ ਕਿ ਸਾਡਾ ਏਰੀਆ, ਕੁਛ ਏਰੀਆ ਠੀਕ ਹੈ, ਪੋਸ਼ ਲੋਕ ਨੇਗੇ, ਪਰ ਕਈ ਲੋਕ ਬਹੁਤ ਗਰੀਬ ਨੇਗੇ ਜਿਹੜੇ ਕਿ ਨਹੀਂ ਇਹਨਾਂ ਦੀ ਡਿਮਾਂਡ ਬਹੁਤ ਜ਼ਿਆਦਾ ਹੁੰਦੀ ਸੀ। ਲੱਖ ਲੱਖ ਰੁਪਈਆ, 50,000 ਰੁਪਈਏ, 70,000 ਰੁਪਈਏ, 35,000 ਰੁਪਈਏ। ਗਰੀਬ ਤੋਂ ਗਰੀਬ ਪਰਿਵਾਰ ਤੋਂ ਵੀ 40-50 ਹਜ਼ਾਰ ਰੁਪਈਏ ਤੋਂ ਘੱਟ ਨਹੀਂ ਡਿਮਾਂਡ ਹੁੰਦੀ ਸੀ। ਇਸ ਕਰਕੇ ਇਹ ਫਿਰ ਮੇਰੇ ਕੋਲੇ ਜਦੋਂ MC ਬਣਨ ਪਿੱਛੋਂ ਸਾਡੇ ਮੁਹੱਲੇ ਦੇ ਲੋਕ ਇਕੱਠੇ ਹੋ ਕੇ ਆਏ ਕਿ ਮੈਮ, ਇਹਦਾ ਆਪਾਂ ਨੇ ਜ਼ਰੂਰ ਕੁਛ ਸਾਨੂੰ ਇਹ ਤੋਂ ਰਾਹਤ ਦਿਵਾਓ। ਫਿਰ ਅਸੀਂ ਇਸੀ ਕਰਕੇ ਮੇਰੇ ਕੋਲੇ ਹੈਗਾ ਸੀਗਾ ਇਹ ਮੋਹਾਲੀ ਔਰ ਇੱਕ ਦੋ ਹੋਰ ਸਟੇਟ ਦੇ ਵਿੱਚ ਵੀ ਇਹ ਮਤਲਬ ਕਿ ਆਪਣੇ ਹਾਊਸ ਦੇ ਵਿੱਚ, ਕਾਰਪੋਰੇਸ਼ਨ ਹਾਊਸ ਦੇ ਵਿੱਚ ਪਾਸ ਹੋਇਆ ਸੀਗਾ, ਮਤਾ ਪਾਸ ਹੋਇਆ ਸੀ, ਜਿਸ ਕਰਕੇ ਫਿਰ ਮੈਨੇ ਇੱਥੇ ਵੀ ਮਤਾ ਰੱਖਿਆ ਸੀ ਮਾਰਚ 'ਚ 25 ਮਾਰਚ।
ਮਤਲਬ ਅੱਜ ਪਤਾ ਪਾਸ ਕਰਦੇ ਕਾਰਪੋਰੇਸ਼ਨ ਚ?
ਅੱਜ ਮਤਾ ਪਾਸ ਹੋ ਗਿਆ।
ਕੀ ਮਤਲਬ 60 ਵਾਰਡਾਂ ਦੇ ਅਧੀਨ ਹੈ?
60 ਵਾਰਡਾਂ ਦੇ ਅਧੀਨ ਹੈ ਜੀ।
ਕਿੰਨੀ ਵਧਾਈ ਕਹੀ ਹੈ, ਮਤਲਬ ਕਿੰਨੀ ਦੇ ਸਕਦੇ ਹੋ?
ਅਸੀਂ ਮੁੰਡੇ ਹੋਣ ਤੇ 2100 ਰੁਪਈਏ ਔਰ ਵਿਆਹ ਤੇ 3100 ਰੁਪਈਏ ਦੀ ਵਧਾਈ ਦਾ ਰੱਖਿਆ।
ਜੇ ਕੋਈ ਆਪਣੀ ਜ਼ਿਆਦਾ ਖੁਸ਼ੀ 'ਚ ਦੇਣਾ ਚਾਹੁੰਦਾ, ਉਹ ਦੇ ਸਕਦਾ।
ਜੇ ਜ਼ਿਆਦਾ ਖੁਸ਼ੀ 'ਚ ਕੋਈ ਵੀ ਦੇਣਾ ਚਾਹੁੰਦਾ, ਉਹ ਆਪਣੀ ਮਰਜ਼ੀ ਨਾਲ ਜਿੰਨਾ ਵੀ ਦੇ ਦੇ, ਪਰ ਫੋਰਸਫੁਲੀ ਨਹੀਂ ਉਹ ਕਰ ਸਕਦੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿਹੜੇ ਲੋਕਾਂ ਨੂੰ ਸੁਣ ਰਹੇ ਨੇ ਜੀ?
ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਦੇਖੋ, ਜੇ ਤਾਂ ਤੁਸੀਂ ਜ਼ਿਆਦਾ ਦੇ ਸਕਦੇ ਹੋ, ਦਿਓ। ਤੇ ਪਰ ਮੈਂ ਨਾ ਮੇਅਰ ਸਾਹਿਬ ਨੂੰ ਵੀ ਰਿਕੁਐਸਟ ਕੀਤੀ ਸੀਗੀ, ਈਵਨ ਕਿ ਇੱਕ ਐਪਲੀਕੇਸ਼ਨ ਵੀ ਦਿੱਤੀ ਸੀ ਮੇਅਰ ਸਾਹਿਬ ਨੂੰ ਕਿ ਇਹਨਾਂ ਨੂੰ, ਜੇ ਇਹ ਜੋਬ ਦੇ ਕਾਬਿਲ ਨੇ, ਪੜ੍ਹੇ ਲਿਖੇ ਨੇਗੇ, ਇਹਨਾਂ ਨੂੰ ਨੌਕਰੀਆਂ ਵੀ ਦਿੱਤੀਆਂ ਜਾਣ। ਸਾਡੀ ਤਾਂ ਇਹੀ ਇੱਛਾ ਹੈ ਵੀ ਇਹਨਾਂ ਨੂੰ ਇਸ ਮੰਗਣ ਦੀ ਉਹ 'ਚੋਂ ਕੱਢਿਆ ਜਾਵੇ, ਜਿਵੇਂ ਇਹਨਾਂ ਨੂੰ ਰੋਜ਼ਗਾਰ ਪ੍ਰੋਵਾਈਡ ਕੀਤਾ ਜਾਵੇ ਜਾਂ ਨੌਕਰੀਆਂ ਦਿੱਤੀਆਂ ਜਾਣ ਤਾਂ ਕਿ ਇਸ ਰੀਤ 'ਚੋਂ ਬਾਹਰ ਨਿਕਲ।